ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤੁਹਾਡੇ ਸਭ ਤੇ ਬਣੀ ਰਹੇ ਜੀ। ਹਾਂਜੀ, ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ ਆਏ, ਦਿੱਤਾ ਲਈਏ ਆਪਣਾ, ਅਣਦਿੱਤਾ ਕੁਛ ਹੱਥ ਨਾ ਆਵੇ। ਦੇਖੋ ਜੀ, ਪ੍ਰਕਿਰਤੀ ਦਾ ਨਿਯਮ ਆ, ਜਿਹੜੀ ਚੀਜ਼ ਅਸੀਂ ਉਸਨੂੰ ਦਵਾਂਗੇ ਉਹ ਦੁੱਗਣੀ ਚੌਗਣੀ ਹੋ ਕੇ ਸਾਡੇ ਕੋਲੇ ਵਾਪਸ ਆਊਗੀ। ਇਸੇ ਤਰ੍ਹਾਂ ਇੱਕ ਬਾਲ ਨੂੰ ਅਸੀਂ ਜਿੰਨੀ ਜ਼ੋਰ ਦੀ ਕੰਧ ਵਿੱਚ ਮਾਰਾਂਗੇ, ਉਹ ਉਦੋਂ ਦੁੱਗਣੀ ਤਿੱਗਣੀ ਤੇਜ਼ੀ ਦੇ ਨਾਲ ਸਾਡੇ ਵੱਲ ਵਾਪਸ ਆਊਗੀ। ਇਸੇ ਤਰ੍ਹਾਂ ਇੱਕ ਹੋਰ ਉਦਾਹਰਨ ਦਿੰਦੇ ਹਾਂ ਕਿ ਜਿਸ ਤਰ੍ਹਾਂ ਖੂਹ ਦੇ ਵਿੱਚ ਅਸੀਂ ਮੂੰਹ ਕਰਕੇ ਜਿੰਨੀ ਉੱਚੀ ਬੋਲਾਂਗੇ, ਜਿੱਦਾਂ ਦੇ ਬੋਲ ਬੋਲਾਂਗੇ, ਚੰਗੇ ਮਾੜੇ, ਉਹ ਉਨੀ ਉਦੋਂ ਦੁੱਗਣੇ ਤਿੱਗਣੇ ਹੋ ਕੇ ਸਾਡੇ ਕੋਲੇ ਵਾਪਸ ਆਉਣਗੇ। ਇਸ ਲਈ ਜੀ ਜਿੱਦਾਂ ਦਾ ਕਰਮ ਅਸੀਂ ਕਰਾਂਗੇ, ਉਸੇ ਤਰ੍ਹਾਂ ਦਾ ਫਲ ਸਾਡੀ ਝੋਲੀ ਵਿੱਚ ਪਊਗਾ। ਇਹ ਸਾਰੇ ਸਾਡੇ ਸਾਰੀ ਗੱਲ ਸਾਡੇ ਹੱਥ ਵਿੱਚ ਆ, ਅਸੀਂ ਕਰਮ ਮਾੜਾ ਕਰਨਾ ਜਾਂ ਚੰਗਾ। ਜਿੰਨਾ ਕਿਸੇ ਦਾ ਭਲਾ ਕਰੋਗੇ, ਉਦੋਂ ਦੁੱਗਣਾ ਤਿੱਗਣਾ ਭਲਾ ਤੁਹਾਡਾ ਆਪਣਾ ਵੀ ਹੋਊਗਾ। ਜਿੰਨਾ ਕਿਸੇ ਦਾ ਬੁਰਾ ਕਰੋਗੇ, ਉਦੋਂ ਦੁੱਗਣਾ ਤਿੱਗਣਾ ਬੁਰਾ ਤੁਹਾਡਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਹੋ ਹੀ ਜਾਊਗਾ। ਇਸ ਲਈ ਜੀ ਗੁਰਬਾਣੀ ਨੂੰ, ਗੁਰਬਾਣੀ ਦੇ ਵਿੱਚ ਤਾਂ ਸਭ ਕੁਝ ਲਿਖਿਆ ਹੋਇਆ ਕਿ ਮਤਲਬ ਤੁਹਾਡਾ ਕੀਤੇ ਬਿਨਾਂ, ਤੁਹਾਡਾ ਕਰਮ ਕੀਤੇ ਬਿਨਾਂ, ਤੁਹਾਡੇ ਵੱਲੋਂ ਕੁਛ ਕੀਤੇ ਬਿਨਾਂ, ਚੰਗਾ ਮਾੜਾ ਤੁਹਾਡੇ ਹੱਥ ਕੁਛ ਨਹੀਂ ਆਉਣਾ। ਕੁਛ ਵੀ ਕਰਮ ਕਰੋਗੇ, ਚੰਗਾ ਵੀ ਕਰੋਗੇ, ਮਾੜਾ ਵੀ ਕਰੋਗੇ, ਉਸੇ ਤਰ੍ਹਾਂ ਦਾ ਫਲ ਤੁਹਾਡੇ ਹੱਥ ਵਿੱਚ ਆਉਣਾ। ਇਹ ਸਮਝਣ ਦੀ ਜ਼ਰੂਰਤ ਆ ਜੀ ਸਾਨੂੰ। ਇਸੇ ਤਰ੍ਹਾਂ ਗੁਰਬਾਣੀ ਵਿੱਚ ਲਿਖਿਆ ਹੋਇਆ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਸਾਡੇ ਜਿਹੜੇ ਕੀਤੇ ਹੋਏ ਕਰਮ ਨੇ, ਉਹਨਾਂ ਨੂੰ ਵਿਚਾਰ, ਉਹਨਾਂ ਤੇ ਵਿਚਾਰ ਕਰਕੇ ਇਸ ਸੱਚੇ ਦਰਬਾਰ ਦੇ ਵਿੱਚ ਸਾਡੇ ਭਾਗ ਲਿਖੇ ਜਾਂਦੇ ਆ, ਸਾਡੇ ਲੇਖ ਲਿਖੇ ਜਾਂਦੇ ਆ ਕਿ ਜਿਸ ਤਰ੍ਹਾਂ ਦੇ ਅਸੀਂ ਕਰਮ ਕੀਤੇ ਹੁੰਦੇ ਆ, ਉਸੇ ਤਰ੍ਹਾਂ ਦੇ ਸਾਡੇ ਲੇਖ ਲਿਖੇ ਜਾਂਦੇ ਆ। ਜਿਹੜੇ ਉਸ ਗੁਰੂ ਮਹਾਰਾਜ ਨੇ ਸਾਡੇ ਲੇਖ ਲਿਖੇ ਹੁੰਦੇ ਆ, ਉਹ ਸਾਨੂੰ ਕੋਈ ਚਿੰਤਾ ਦੇਣ ਲਈ ਨਹੀਂ, ਸਗੋਂ ਚਿੰਤਾ ਮੁਕਤ ਕਰਨ ਲਈ ਲਿਖੇ ਹੁੰਦੇ ਆ।
ਇਹ ਸਾਡੇ ਹੱਥ ਵਿੱਚ ਆ ਕਿ ਅਸੀਂ ਉਹ ਸਾਡੇ ਜਿਹੜੇ ਲਿਖੇ ਹੋਏ ਲੇਖ ਨੇ ਗੁਰੂ ਮਹਾਰਾਜ ਨੇ, ਉਹਨਾਂ ਨੂੰ ਕਿਸ ਤਰ੍ਹਾਂ ਬਦਲ ਸਕਦੇ ਹਾਂ, ਕਿਸ ਤਰ੍ਹਾਂ ਗੁਰਬਾਣੀ ਦੇ ਲੜ ਲੱਗ ਕੇ ਅਸੀਂ ਆਪਣੇ ਲਿਖੇ ਹੋਏ ਮਾੜੇ ਲੇਖਾਂ ਨੂੰ ਚੰਗੇ ਕਰਮ ਕਰਕੇ ਉਹਨਾਂ ਨੂੰ ਵਧੀਆ ਬਣਾ ਸਕਦੇ ਹਾਂ ਜੀ। ਗੁਰਬਾਣੀ ਦੇ ਕੁਝ ਫੈਸਲੇ ਸਾਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਦੇਖੋ, ਪਰਮਾਤਮਾ ਨੇ ਤਾਂ ਸਾਨੂੰ ਕਰਮ ਕਰਨ ਦਾ ਅਧਿਕਾਰ ਦਿੱਤਾ, ਉਹ ਗੁਰਮਤਿ ਕਰਨਾ ਜਾਂ ਮਨਮਤ ਕਰਨਾ ਇਹ ਸਾਡੇ ਹੱਥ ਵਿੱਚ ਆ। ਭਾਗ ਕਿਸਮਤ ਦਾ ਅਰਥ ਕੀ ਆ? ਸੁੱਖ ਦੁੱਖ। ਜਿਹੜੇ ਸੁੱਖ ਦੁੱਖ ਸਾਡੀ ਜ਼ਿੰਦਗੀ ਵਿੱਚ ਆਉਂਦੇ ਆ ਤੇ ਉਹ ਸੁੱਖ ਦੁੱਖ ਦੇ ਵਿੱਚ ਅਸੀਂ ਕਿਸ ਤਰ੍ਹਾਂ ਦਾ ਵਿਹਾਰ ਕਰਨਾ, ਉਸ ਨੂੰ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਸਾਡੇ ਸਾਨੂੰ ਦੁੱਖ ਦਿੰਦਾ ਪਰਮਾਤਮਾ, ਉਹਨੂੰ ਦਾਰੂ ਵਾਂਗੂ ਸਮਝਣਾ, ਦਵਾਈ ਵਾਂਗੂ ਸਮਝਣਾ ਜਾਂ ਉਸਨੂੰ ਚਿੰਤਾ ਦੇ ਵਿੱਚ ਵਿਸ਼ਾ ਬਣਾਉਣਾ, ਇਹ ਸਾਡੇ ਹੱਥ ਵਿੱਚ ਆ। ਇਹ ਕਰਮ ਕਰਨ ਦੀ ਖੁੱਲ੍ਹ ਸਾਨੂੰ ਪਰਮਾਤਮਾ ਨੇ ਦਿੱਤੀ ਹੋਈ ਆ। ਅਸੀਂ ਇਹ ਨਹੀਂ ਕਹਿ ਸਕਦੇ ਕਿ ਮੇਰਾ ਤਾਂ ਰੱਬ ਨੇ ਬੁਰਾ ਕਰਤਾ। ਤੁਸੀਂ ਆਪਣੇ ਕਰਮ ਵਿਚਾਰੋ, ਪਿੱਛੇ ਨੂੰ ਦੇਖੋ ਕਿ ਤੁਸੀਂ ਕਿਹੋ ਇਹ ਕਿਹੋ ਜਿਹਾ ਕੋਈ ਇਹੋ ਜਿਹਾ ਕਰਮ ਕੀਤਾ ਹੋਊਗਾ ਜਿਹਦਾ ਤੁਹਾਨੂੰ ਅੱਜ ਸਿਲਾ ਮਿਲਿਆ, ਜਿਹਦਾ ਤੁਹਾਨੂੰ ਅੱਜ ਨਤੀਜਾ ਮਿਲਿਆ, ਜਿਹਦੇ ਕਰਕੇ ਤੁਹਾਨੂੰ ਦੁੱਖ ਮਿਲਿਆ। ਦੇਖੋ ਜੀ, ਸੁੱਖ ਦੁੱਖ ਨੂੰ ਸਮਝਣਾ ਤਾਂ ਗੁਰਬਾਣੀ ਨੂੰ ਗੁਰਬਾਣੀ ਨੂੰ ਸਮਝੋ। ਗੁਰਬਾਣੀ ਨੇ ਸਾਨੂੰ ਸੋਝੀ ਦਿੱਤੀ ਹੋਈ ਆ। ਗੁਰਬਾਣੀ ਨੂੰ ਸਮਝੋ, ਪੜ੍ਹੋ, ਉਹਦੇ 'ਤੇ ਅਮਲ ਕਰੋ। ਸੁੱਖ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਹੀ ਆਉਣ ਲੱਗ ਜਾਣੇ ਆ, ਤੁਹਾਨੂੰ ਦੁੱਖਾਂ 'ਚ ਵੀ ਸੁੱਖ ਲੱਭਣ ਲੱਗ ਜਾਣੇ ਆ ਜੀ। ਇਸ ਲਈ ਗੁਰਬਾਣੀ ਦੀ ਬਹੁਤ ਜ਼ਿਆਦਾ ਮਹੱਤਤਾ। ਜਿਉਂ-ਜਿਉਂ ਤੁਸੀਂ ਗੁਰਬਾਣੀ ਦੇ ਲੜ ਲੱਗ ਜਾਓਗੇ, ਜਿਉਂ-ਜਿਉਂ ਤੁਸੀਂ ਗੁਰਬਾਣੀ ਪੜ੍ਹਦੇ ਜਾਓਗੇ, ਸੁਣਦੇ ਜਾਓਗੇ, ਉਹਦੇ 'ਤੇ ਵਿਚਾਰ ਕਰਦੇ ਜਾਓਗੇ, ਤਿਉਂ-ਤਿਉਂ ਤੁਹਾਡਾ ਜਿਹੜਾ ਤੁਹਾਡੇ ਸੋਚ ਆ ਉਹ ਬਦਲਦੀ ਜਾਊਗੀ ਅਤੇ ਤੁਹਾਨੂੰ ਖੁਦ ਹੀ ਸਾਹਮਣੇ ਆਪਣੇ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਦਿਖਣ ਲੱਗ ਜਾਣਗੇ ਕਿ ਪਰਮਾਤਮਾ ਨੇ ਤਾਂ ਮੈਨੂੰ ਚੰਗਾ ਕਰਮ ਕਰਨ ਦਾ ਅਧਿਕਾਰ ਦਿੱਤਾ, ਮੈਂ ਆਪਣੇ ਕਰਮ ਵਧੀਆ ਕਰਨੇ ਆ, ਬਾਕੀ ਫੈਸਲਾ ਪਰਮਾਤਮਾ ਦੇ ਹੱਥ ਵਿੱਚ। ਕਿਉਂਕਿ ਜਿਹੜੀ ਚੀਜ਼ ਪਰਮਾਤਮਾ ਦੇ ਹੱਥ ਵਿੱਚ ਆ, ਉੱਥੇ ਸਾਡਾ ਵੱਸ ਨਹੀਂ ਚੱਲਣਾ, ਸਾਡਾ ਵੱਸ ਚੱਲਣਾ ਕਿ ਅਸੀਂ ਕਰਮ ਕਿੱਦਾਂ ਦਾ ਕਰਨਾ। ਇਸ ਲਈ ਆਪਣੇ ਕਰਮਾਂ 'ਤੇ ਵਿਚਾਰ ਕਰੋ। ਅਗਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦੇ ਦੁੱਖ ਆਏ ਹੋਏ ਆ ਤਾਂ ਤੁਸੀਂ ਆਪਣੇ ਕਰਮਾਂ 'ਤੇ ਵਿਚਾਰ ਕਰੋ ਕਿ ਇਹ ਕਿਸ ਵਜ੍ਹਾ ਨਾਲ ਆਏ ਆ, ਅਤੇ ਤੁਹਾਨੂੰ ਸੁੱਖਾਂ ਦੇ ਰਾਹ ਗੁਰਬਾਣੀ ਆਪੇ ਦੱਸਦੀ ਜਾਊਗੀ ਜੀ। ਗੁਰਬਾਣੀ ਪੜ੍ਹਨ ਦਾ ਮਤਲਬ ਆ ਕਿ ਉਹਨੂੰ ਸਮਝੋ ਅਤੇ ਉਹਦੇ 'ਤੇ ਅਮਲ ਕਰੋ। ਗੁਰੂ ਮਹਾਰਾਜ ਜੀ ਤੁਹਾਡੇ ਨਾਲ ਆਪ ਹੀ ਆ ਕੇ ਖਲੋ ਜਾਣਗੇ ਜਦੋਂ ਤੁਸੀਂ ਗੁਰਬਾਣੀ ਪੜ੍ਹਨ ਲੱਗ ਗਏ, ਗੁਰਬਾਣੀ ਦੀ ਸੋਝੀ ਰੱਖਣ ਲੱਗ ਗਏ, ਕਿਉਂਕਿ ਗੁਰਬਾਣੀ ਦੇ ਦਿੱਤੇ ਹੋਏ ਫੈਸਲੇ ਕਦੀ ਖਾਲੀ ਨਹੀਂ ਜਾਂਦੇ ਹੈਗੇ। ਇਹ ਤੁਹਾਨੂੰ ਖੁਦ ਹੀ ਸਮਝ ਆ ਜਾਊਗੀ ਕਿ ਇਹ ਜਿਹੜੀ ਦੁਨੀਆ ਨਾ, ਇਹ ਸਾਰੀ ਖੇਡ ਆ, ਇਹ ਤਾਂ ਉਹ ਪਰਮਾਤਮਾ ਹੀ ਦੀ ਰਚੀ ਹੋਈ ਆ, ਅਸੀਂ ਤਾਂ ਇੱਕ ਖਿਡੌਣਾ ਉਹਦੇ ਹੱਥ ਵਿੱਚ। ਇਸ ਲਈ ਜੀ ਆਪਣੀ ਸੋਚ, ਆਪਣੇ ਵਿਚਾਰ ਬਦਲੋ, ਆਪਣੇ ਕਰਮ ਬਦਲੋ, ਚੰਗੇ ਕਰਮਾਂ ਵੱਲ ਵਧੋ, ਗੁਰਬਾਣੀ ਪੜ੍ਹੋ, ਅਮਲ ਕਰੋ। ਮੇਰਾ ਤਾਂ ਜੀ ਇਹੀ ਕਹਿਣਾ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ, ਤੁਹਾਡੇ ਸਭ ਤੇ ਆਪਣੀ ਕਿਰਪਾ ਤੇ ਦਇਆ ਦੀ ਦ੍ਰਿਸ਼ਟੀ ਬਣਾਈ ਰੱਖਣ ਜੀ। ਸਤਿ ਸ੍ਰੀ ਅਕਾਲ।